ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਟੌਪ ਦੀਆਂ ਗਾਵਾਂ ਦਿਖਾਊਂਗਾ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀਆਂ ਗਾਵਾਂ ਦਿਖਾਉਣੀਆਂ, ਇਹ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ ਵਿਖਾਊਂਗਾ। ਇਹਦੇ ਨਿਹਾਲ ਸਿੰਘ ਵਾਲਾ ਵੀ ਨੇੜ ਹੈ ਇਸ ਪਿੰਡ ਦੇ ਤੇ ਭਦੌੜ ਵੀ ਇਹਦੇ ਨੇੜ ਰਹਿ ਜਾਂਦਾ। ਵੈਸੇ ਜੇ ਆਪਾਂ ਮੇਨ ਰੋਡ ਦੋਸਤੋ ਦੇਖਣਾ ਹੋਵੇ ਤਾਂ ਜਿਹੜਾ ਬਾਘੇ ਪੁਰਾਣੇ ਤੋਂ ਬਰਨਾਲੇ ਨੂੰ ਲੰਘਦਾ ਨਿਹਾਲ ਸਿੰਘ ਵਾਲਾ ਹੋ ਕੇ, ਉਹ ਵੀ ਇਹਦੇ ਨੇੜ ਹੈ। ਇਹ ਤੋਂ ਬਿਨਾਂ ਹਾਈਵੇ ਮੋਗੇ ਤੋਂ ਬਰਨਾਲੇ ਵਾਲਾ ਨੇੜ ਰਹਿ ਜਾਂਦਾ ਹੈ। ਸੈਦੋਕੇ ਪਿੰਡ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਵਾਰ-ਵਾਰ ਵੀਡੀਓ ਦਿਖਾਈ ਦੀਆਂ, ਕਿਉਂਕਿ ਸਿਆਲ ਆ ਗਿਆ ਤੇ ਹੁਣ ਹਰ ਰੋਜ਼ ਵਾਂਗੂ ਤੁਹਾਨੂੰ ਵੀਡੀਓ ਦੇਖਣ ਨੂੰ ਮਿਲੂਗੀ। ਇੱਥੇ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਫੇਰ ਬਹੁਤ ਨਗ ਜਿਹੜੇ ਉਹ ਵਿਕਾਊ ਹੈ ਤੇ ਵਿੱਚੋਂ ਕੁਛ ਗਾਵਾਂ ਜਿਹੜੀਆਂ ਉਹ ਸੂਈਆਂ ਸਵਾਈਆਂ ਇਸ ਵੀਡੀਓ 'ਚ ਰਹਿਣਗੀਆਂ। ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ, ਤੁਸੀਂ ਕਰ ਸਕਦੇ ਹੋ ਤਸੱਲੀ ਤੇ ਆਪਦੀ ਸਮਝ ਨਾਲ ਤੁਸੀਂ ਪਸ਼ੂ ਖਰੀਦੋਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਤੇ ਇੱਕ ਇੱਕ ਕਰਕੇ ਸਾਰੇ ਪਸ਼ੂ ਤੁਹਾਨੂੰ ਦਿਖਾ ਦਿਆਂਗੇ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਆਪਾਂ ਮੇਰੇ ਖਿਆਲ ਚ ਛੇ ਗਾਵਾਂ ਅੱਜ ਦਿਖਾ ਰਹੇ ਹਾਂ।
ਜੀ ਬਾਈ ਜੀ।
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ ਹੈ?
ਜਗਜੀਤ, ਦੂਜਾ ਸੂਆ ਵੀਰੇ, ਕੱਲ ਸੂਈ ਆ ਤੇ ਮੰਨ ਕੇ ਚੱਲ ਸਵੇਰ ਦੀ ਜਮਾਂ ਸਾਫ਼ ਆ ਇਹ ਤਿੱਪ ਤਿੱਪ।
ਠੀਕ ਹੈ, ਠੀਕ ਹੈ,
ਸਾਢੇ ਕੁ ਛੇ ਸੱਤ ਵਜੇ ਬੰਦਾ ਵਿਦਆਊਟ ਕੈਮਰੇ ਕੱਢ ਕੇ ਆਪਣੀ ਚੁਆਈ ਚੈੱਕ ਕਰ ਸਕਦਾ।
ਠੀਕ ਹੈ।
ਤੇ ਦੂਜਾ ਸੂਆ ਵੱਛੀ ਆ, ਪਲੂਨੇ ਨੇ ਬਾਈ ਜੀ ਬਿਆਲੀ ਕਿਲੋ ਦੁੱਧ ਦਿੱਤਾ। ਪਰਮਾਤਮਾ ਨੂੰ ਉਮਰ ਲਾਵੇ ਰਾਜੀ ਬਾਜੀ, ਪੰਜਾਹ ਕਿਲੋ ਦੁੱਧ ਦੇਣ ਦੀ ਇਹਦੀ ਕੈਪੈਸਿਟੀ ਹੈ, ਜਿਹੜੇ ਹਿਸਾਬ ਨਾਲ ਇਹਦਾ ਬਾਡੀ ਸਟਰਕਚਰ, ਵੈਡ ਵਜੂਦ, ਨਸਲ, ਬਰੀਡ, ਏ ਕਲਾਸ ਜਾਨਵਰ ਆ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਦਿੱਤਾ ਵੀਰੇ ਇਹਨੇ।
ਇਹਦਾ ਰੇਟ ਕੀ ਰਹਿਣਾ ਬਾਈ?
ਜਗਜੀਤ, ਮੁੱਲ ਜਿਹੜਾ ਮਰਜ਼ੀ ਕਰ ਲਈਏ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ, ਬੱਬੂ ਖੋਲੀ ਬਾਈ। ਸੋ ਦੋਸਤੋ, ਬੱਬੂ ਵੀਰ ਆਪਾਂ ਨੂੰ ਤੋਰ ਕੇ ਗਾਵਾਂ ਦਿਖਾਊਗਾ ਤੇ ਇਹ ਦੂਜਾ ਸੂਆ ਸੂਈ ਪਹਿਲੇ ਨੰਬਰ ਤੇ ਤੁਸੀਂ ਗਾਂ ਦੇਖ ਲਓ, ਢਾਂਚੇ ਦੇਖਿਓ, ਬਰੀਡ ਕੁਆਲਿਟੀ ਦੀ ਜੱਜਮੈਂਟ ਕਰਿਓ ਤੁਸੀਂ ਵੀਡੀਓ ਦੇ ਮਾਧਿਅਮ ਨਾਲ।
ਹੌਲੀ ਪੁੱਤਰ।
ਬਾਕੀ ਆ ਕੇ ਪਸ਼ੂ ਦੇਖਣਾ ਤੁਹਾਡਾ ਹੱਕ ਹੈ, ਤੁਸੀਂ ਦੇਖ ਸਕਦੇ ਹੋ। ਸਵੇਰ ਸਾਰੀ ਬਾਈ ਕਹਿੰਦਾ ਵੀ ਇਹ ਚੋਈ ਵੀ ਹੈ ਤੇ ਸਵੇਰ ਇਹ ਕੱਲ ਦੀ ਮੇਰੇ ਖਿਆਲ 'ਚ ਸੂਈ ਵੀ ਹੈ। ਹਾਈਟ ਲੈਂਥ ਫੁੱਲ ਆ ਦੋਸਤੋ, ਪੂਰੀ ਉੱਚੀ ਲੰਬੀ ਵਹਿੜ ਹੈ। ਲੰਬਾਈ ਦੇਖ ਲਓ ਜੇ, ਹਵਾਨੇ ਦਾ ਰੁੱਖ ਦੇਖ ਸਕਦੇ ਹੋ। ਲੈ ਚੱਲ ਬਈ, ਚੰਗੇ ਦੁੱਧ ਦੀ ਉਮੀਦ ਹੈ ਇਹਦੇ ਤੋਂ।
ਚਲੋ ਬੇਟਾ, ਚਲੋ ਚਲੋ ਪੁੱਤਰ।
ਸੋ ਇਹ ਪਹਿਲੇ ਨੰਬਰ ਤੇ। ਇਹ ਤੋਂ ਅੱਗੇ ਜਿਹੜੀ ਤੁਹਾਨੂੰ ਗਾਂ ਦਿਖਾਉਣੀ ਹੈ ਦੋਸਤੋ, ਇਹਦਾ ਵੀ ਕਮਾਲ ਦਾ ਹਵਾਨਾ ਤਿਆਰ ਹੈ। ਕਾਲੇ ਬਾਈ, ਇਹ ਕਿੰਨਵਾਂ ਸੂਆ?
ਜਗਜੀਤ ਵੀਰੇ, ਦੂਜਾ ਸੂਆ ਇਹ।
ਹੂੰ
ਇਹ ਯੂਨੀਕ ਦੀ ਆ ਖੁਦ ਪੀਡੀਐਫ ਦਾ ਸੀਮਨ ਆ।
ਠੀਕ ਹੈ।
ਇਹਨੇ ਕਹਿਣ ਵਾਲਾ ਨਹੀਂ, ਲਿਖਤ ਬੰਦਾ ਆਪਾਂ ਕੋਲੇ ਲੈ ਦਾਂਗੇ। ਚੁਤਾਲੀ ਕਿਲੋ ਪਲੂਨ ਨੇ ਦੁੱਧ ਦਿੱਤਾ ਬਾਈ ਜੀ।
ਠੀਕ ਹੈ।
ਐਤਕੀਂ ਇਹ ਦੂਜਾ ਸੂਆ ਸੂਈ ਆ, ਪਰਸੋਂ ਦੀ ਇਹਦੀ ਬਾਈ ਕਾਵਿੰਗ ਹੋਈ ਵੀ ਆ। ਸਟਾਰਟਿੰਗ ਇਹਦੇ ਥੱਲੇ ਅਠਾਈ ਉਨੱਤੀ ਕਿਲੋ ਦੁੱਧ ਆ ਇਸ ਵਕਤ ਕੰਡੇ ਦਾ।
ਬੱਚਾ ਤਾਂ ਮੈਨੂੰ ਲੱਗਦਾ ਇਹਨੇ ਵੱਛਾ ਦਿੱਤਾ।
ਬੱਚਾ ਇਹਨੇ ਵੀ ਬੱਚਾ ਹੀ ਦਿੱਤਾ ਬਾਈ ਜੀ।
ਰੇਟ ਇਹਦਾ ਕੀ ਰਹਿਣਾ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਵੇ ਆਪਾਂ ਢਾਈ ਲੱਖ, ਉਹ ਗੱਲਾਂ 'ਚ ਫਾਇਦਾ ਨਹੀਂ। ਜਿਹੜਾ ਆਪਾਂ ਕੱਲੀ ਛੋੜ ਕਰਨੀ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਗਾਂ ਦੇਣੀ।
ਠੀਕ ਹੈ, ਇੱਕ ਲੱਖ ਤੇ ਪਚਾਸੀ ਪਚਾਸੀ ਹਜ਼ਾਰ ਉੱਤੇ।
ਜੀ ਬਾਈ ਜੀ। ਆਕਾਰ ਦੇਖ ਲਓ, ਬਾਡੀ ਸਟਰਕਚਰ, ਅਡਰ ਦੀ ਬਣਾਵਟ, ਦਸ ਸਾਲ ਬੰਦਾ ਰੱਖ ਲੇ, ਨਾ ਬੁੱਢੀ ਹੋਵੇ ਤੇ ਨਾ ਚੱਡਾ ਵੱਡਾ ਕਰੇ।
ਹਾਂ ਸਹੀ।
ਸੋ ਦੋਸਤੋ, ਦੁੱਧ ਸਤਾਈ ਅਠਾਈ ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਹਵਾਨਾ ਸ਼ੋਅ ਵਾਲਾ ਹੈ, ਮਤਲਬ ਇਦਾਂ ਦਾ ਹਵਾਨਾ ਜਾਂ ਉਹਦੀ ਅਡਰ ਦੀ ਅਟੈਚਮੈਂਟ ਹੈ। ਤੁਸੀਂ ਉੱਤੋਂ ਹਵਾਨੇ ਦੀ ਅਟੈਚਮੈਂਟ ਦੇਖੋ।
ਅਗਲਾ ਕਹਿ ਦਿੰਦਾ ਜਗਜੀਤ ਵੀਰੇ, ਅਗਲਾ ਸੌਦਾ ਵੀ ਕਰ ਲਏ ਆਪਣੇ ਨਾਲ, ਉਹ ਮੁੱਲ ਉਦਾਂ ਦਾ ਹੋਊਗਾ।
ਹੂੰ
ਆਪਾਂ ਪੰਤਾਲੀ ਕਿਲੋ ਦੁੱਧ ਅੱਜ ਤੋਂ ਇਹਨੂੰ ਪੈਂਤੀ ਦਿਨਾਂ ਨੂੰ ਚਵਾ ਕੇ ਵੀ ਦੇ ਦਾਂਗੇ।
ਠੀਕ ਹੈ। ਸੋ ਮਹੀਨਾ ਦੋਸਤੋ ਪੀਕ ਲੈਵਲ ਫੜਦੇ ਆ ਪਸ਼ੂ ਲੈਂਦਾ ਤੇ ਪੈਂਤੀ ਦਿਨਾਂ ਨੂੰ ਬਾਈ ਕਹਿੰਦਾ ਵੀ ਇਹਦਾ ਦੁੱਧ ਤੁਹਾਨੂੰ ਜਿਹੜਾ ਜੇ ਤੁਸੀਂ ਕਹੋ ਤਾਂ ਤਿਆਰ ਵੀ ਕਰ ਦਿਆਂਗੇ। ਵੈਸੇ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ ਤੇ ਅੱਜ ਦਾ ਦੁੱਧ ਬੜਾ ਚੰਗਾ ਇਹਦੇ ਥੱਲੇ ਹਾਜ਼ਰ ਹੈ। ਕਾਲੇ ਪੂਛ ਫੜੀ ਬਈ, ਅਟੈਚਮੈਂਟ ਹਵਾਨੇ ਦੀ ਜਿਹੜੀ ਉੱਪਰੋਂ ਹੋਣੀ ਚਾਹੀਦੀ ਇੱਕ ਚੰਗੇ ਪਸ਼ੂ ਦੀ।
ਹਜੇ ਤਾਂ ਬਾਈ ਆਵੇ ਸਵੈਲਿੰਗ ਸਵੂਲਿੰਗ ਆ, ਜਦੋਂ ਆਪਦਾ ਇਹਨੇ ਨਾ ਅਡਰ ਦੀ ਬਣਤਰ ਨਖੇਰੀ ਅਗਲਾ ਪਾਸਾ।
ਹੂੰ
ਇੱਕ ਪਲੱਸ ਪੁਆਇੰਟ ਇਹ ਚ ਹੋਰ ਵੀ ਹੈ ਜਗਜੀਤ ਵੀਰੇ, ਕਈ ਬੰਦਿਆਂ ਨੇ ਮੰਨ ਕੇ ਚੱਲੋ ਹੱਥ ਦੀ ਚਵਾਈ ਵਾਲੀ ਗਾਂ ਨਹੀਂ, ਪੰਤਾਲੀ ਹਜ਼ਾਰ ਰੁਪਈਆ ਮਸ਼ੀਨ ਤੇ, ਉਧਰੋਂ ਗਾਂ ਤੇ ਢਾਈ ਤਿੰਨ ਲੱਖ ਰੁਪਈਆ ਹੋ ਜਾਂਦਾ ਵਾ, ਤੇ ਉਹਦੇ ਲਈ ਇਹ ਹੱਥੀ ਚਵਾਈ ਵੀ ਹੈ।
ਹੂੰ ਹੂੰ ਹਾਂ
ਇਹ ਕਲਾਸ ਆ, ਨਾ ਕਰਮ ਵਾਲੀ ਲੱਤ ਚੱਕਦੀ ਆ, ਨਾ ਲੈਣ ਨਾ ਦੇਣ, ਚੋਣ ਚਵਾ ਦਾ ਅੰਤ ਕੋਈ ਨਹੀਂ, ਇੰਨਾ ਨਾ ਮੋਟਾ ਲੱਗਾ ਵਾ।
ਸਹੀ। ਸੋ ਦੋਸਤੋ ਠੀਕ ਠੀਕ ਹੈ। ਸੋ ਦੋਸਤੋ ਬਿਲਕੁਲ ਹੱਥੀ ਚੁਆਈ ਵਾਲਾ ਵੀ ਥਣ ਦਿਸਦਾ, ਵੱਛੇ ਨੂੰ ਇਹਨੇ ਜਨਮ ਦਿੱਤਾ। ਇਹ ਤੋਂ ਅੱਗੇ ਤੁਹਾਨੂੰ ਇੱਕ ਵੱਛੀ ਵਾਲੀ ਗਾਂ ਦਿਖਾਵਾਂਗੇ। ਵੱਛੀ ਹੈ ਨਾ ਬਾਈ?
ਵੱਛੀ ਬਾਈ ਜੀ।
ਵਾਈਟ ਰੰਗ ਦੀ ਗਾਂ ਦੋਸਤੋ ਤੇ ਵਾਈਟ ਰੰਗ ਦੀ ਵੱਛੀ ਹੈ। ਮੇਰਾ ਇਹ ਫੇਵਰੇਟ ਕਲਰ ਹੈ। ਤੁਸੀਂ ਬਰੀਡ ਦੇਖਣੀ ਹੈ, ਢਾਂਚਾ ਦੇਖਣਾ ਤੇ ਦੁੱਧ ਦੇਖਣਾ, ਪਰ ਜੇ ਬਿਊਟੀ ਅਲੱਗ-ਅਲੱਗ ਪਸੰਦ ਹੁੰਦੀ ਹੈ ਦੋਸਤੋ ਤਾਂ ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ। ਕਾਲੇ ਬਾਈ, ਕਿੰਨਵਾਂ ਸੂਆ ਸੂਈ ਹੈ?
ਜਗਜੀਤ ਵੀਰੇ, ਕਹਿਣ ਨੂੰ ਇਹ ਪਹਿਲਾ ਸੂਆ ਕਹਿ ਦੋ, ਪਰ ਆਪਾਂ ਝੂਠ ਨਹੀਂ, ਦੂਜਾ ਸੂਆ, ਚਾਰ ਦੰਦ, ਓਰੀਜਨਲ ਚਾਰ ਦੰਦ ਫੁੱਲ।
ਕਿੰਨੇ? ਠੀਕ ਹੈ।
ਇਹਦੇ ਬਾਈ ਸੀਮਨ ਦੀ ਚਾਰ ਪੰਜ ਪੀੜ੍ਹੀਆਂ ਦਾ ਡਾਟਾ ਮਿਲੂਗਾ। ਇਹ ਪਰਸੋਂ ਸੂਈ ਹੈ, ਇਹਦੇ ਥੱਲੇ ਤੇਈ ਚੌਵੀ ਕਿਲੋ ਦੁੱਧ ਅੱਜ ਸਟਾਰਟਿੰਗ ਦਾ ਹੋਊ ਵੱਛੀ ਕੋਲੇ।
ਇਹਦਾ ਰੇਟ ਕੀ ਰਹਿਣਾ ਕਾਲੇ?
ਜਗਜੀਤ, ਮੁੱਲ ਇਹਦਾ ਕੋਈ ਨਹੀਂ, ਉਵੇਂ ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਵੱਛੀ ਦੇਣੀ ਆ ਆਪਾਂ।
ਠੀਕ ਹੈ,
ਵੱਛੀ ਛੱਡਣੀ ਆ ਬੰਦੇ ਨੇ ਪੱਚੀ ਹਜ਼ਾਰ ਰੁਪਏ ਦੀ, ਆਪਾਂ ਨੂੰ ਵੱਛੀ ਵੀ ਰੱਖ ਲਾਂਗੇ।
ਠੀਕ ਹੈ। ਸੋ ਦੋਸਤੋ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਸਮੇਤ ਵੱਛੀ ਇਹ ਗਾਂ ਤੁਹਾਨੂੰ ਮਿਲੂ।
ਅਡਰ ਤੇ ਵੇਨਸ ਦੇਖੋ ਦਿਖਾਈ ਦੇਣ ਲੱਗ ਗਈਆਂ, ਜਾਨਵਰ ਮਿਲਕ ਬਿਊਟੀ ਬਰੀਡ ਤਿੰਨੇ ਚੀਜ਼ਾਂ 'ਚ। ਆ ਜਾ ਬੇਟਾ,
ਹਵਾਨਾ ਅੱਗੋਂ ਵੀ ਚੰਗਾ ਦੋਸਤੋ ਤੇ ਪਿਛਾਂਹ ਨੂੰ ਵੀ ਹਵਾਨਾ ਦੇਖੋ, ਇਹਦਾ ਵੀ ਹਵਾਨਾ ਫਿਕਸ ਹੀ ਹੈ, ਖੁੱਚਾਂ ਤੋਂ ਉੱਤੇ ਹੈ। ਮੇਨ ਗੱਲ ਪਿਛਲੇ ਗੋਡਿਆਂ ਤੋਂ ਉੱਤੇ ਹਵਾਨਾ ਰਹਿਣਾ ਚਾਹੀਦਾ ਤੇ ਉੱਤੋਂ ਡਿਜ਼ਾਈਨ ਜਿਹੜਾ ਉਹ ਤੁਸੀਂ ਹਵਾਨੇ ਦਾ ਦੇਖ ਸਕਦੇ ਹੋ।
ਦੇਖੋ ਬਾਈ ਕੱਟ ਕੱਢਣ ਲੱਗ ਗਈ। ਅਗਲੇ ਪਾਸੇ ਵੇਨਸ ਦੇਖੋ, ਦੂਜੇ ਪਾਸੇ ਥਾਣੇ ਦਾ ਵੀ ਹੱਥ ਦੀ ਚਵਾਈ ਵਾਲਾ ਵੀ ਆ, ਮਸ਼ੀਨ ਵੀ ਬੰਦਾ ਲਾ ਸਕਦਾ।
ਸਹੀ ਹੈ। ਸੋ ਦੋਸਤੋ ਬਿਊਟੀ ਇਹਦੇ ਫੇਸ ਤੋਂ ਸ਼ੁਰੂ ਹੋ ਜਾਓ। ਲੈ ਚੱਲ ਬਾਈ।
ਸਿੱਧੀ ਕਰ ਲਾ ਪੁੱਤ।
ਇਹ ਵੀ ਬਹੁਤ ਸੋਹਣੇ ਢਾਂਚੇ ਦੀ ਵਹਿੜ ਹੈ, ਤਾਜੀ ਬਿਲਕੁਲ ਸੂਈ ਵੀ, ਛੋਟੀ ਜਿਹੀ ਵੱਛੀ, ਬੜੀ ਸੋਹਣੀ ਵੱਛੀ ਇਹਦੇ ਨਾਲ ਹੈ। ਵੱਛੀ ਦੇ ਵੀ ਕੰਨ ਦੋਸਤੋ ਇਹਦੇ ਵਾਂਗੂ ਫੇਸ ਵਾਈਟ ਹੈ, ਕੰਨਾਂ ਦੇ ਉੱਤੇ ਬਲੈਕ ਰੰਗ, ਇਹ ਇਹਦੇ ਨਾਲ ਵੱਛੀ ਹੈ। ਗਾਂ ਨੂੰ ਤੁਸੀਂ ਦੇਖ ਲਓ।
ਇਹ ਜਗਜੀਤ ਵੀਰੇ ਮੰਨ ਕੇ ਚੱਲੋ ਜਿਨ੍ਹਾਂ ਨੇ ਇੰਨੀ ਰੇਂਜ, ਉਹਨਾਂ ਲਈ ਬਹੁਤ ਵਧੀਆ ਇਹ ਚੀਜ਼ ਆ। ਮੰਨ ਕੇ ਚੱਲੋ ਨਾਲੇ ਵਹਿੜ ਦੀ ਵਹਿੜ ਮਗਰ ਬੱਚਾ ਤਿਆਰ ਹੋ ਜਾਂਦਾ ਵਾ।
ਹੂੰ
ਤੇ ਅੰਗ ਵੇਖੋ, ਹਜੇ ਜਦੋਂ ਇਹਨੇ ਪੀਕ ਫੜਨਾ ਜਗਜੀਤ, ਉਦੋਂ ਦੱਸੂ ਵੀ ਮੈਂ ਕੀ ਚੀਜ਼ ਆ।
ਸਹੀ ਹੈ। ਆ ਇਹ ਤੋਂ ਅੱਗੇ ਬਾਈ ਇੱਕ ਬਹੁਤ ਸੋਹਣੀ ਵੈੜ ਖੜੀ ਹੈ, ਇਹਦੀ ਡਿਟੇਲ ਦੱਸ ਦੀ।
ਇਹ ਜਗਜੀਤ ਹੁਣ ਤੁਸੀਂ ਤਾਂ ਵੀਡੀਓ ਬਣਾਉਂਦੇ ਰਹਿੰਦੇ ਹੋ, ਇਹ ਦੂਜੀ ਵਾਰੀ ਦਿਖਾਉਣ ਲੱਗੇ ਆ ਆਪਾਂ।
ਹੂੰ
ਜਿਹੜਾ ਬੰਦਾ ਕਹਿ ਦਿੰਦਾ ਨਾ ਵੀ ਬਾਈ ਇਕੱਲੇ ਗੱਲਾਂ ਹੀ ਕਰਦੇ ਆ, ਹੁਣ ਵੇਖੋ ਆਪਾਂ ਕਹਿੰਦੇ ਨੇ ਬਰੀਡ, ਇਹ ਦੱਸਦੀ ਆਪਦਾ ਰੰਗ ਲਿਆਈ ਬਰੀਡ।
ਹੂੰ ਬਿਲਕੁਲ ਦੋਸਤੋ, ਇਹ ਪਿਛਲੀ ਵੀਡੀਓ ਦੇਖਿਓ, ਢਾਂਚਾ ਸਾਰੀਆਂ ਤੋਂ ਸੋਹਣਾ ਲੱਗਦਾ ਸੀ, ਪਰ ਉਦੋਂ ਹਵਾਨਾ ਨਹੀਂ ਇਸ ਤਰੀਕੇ ਨਾਲ ਦਿਸਦਾ ਸੀ। ਹੁਣ ਹਵਾਨਾ ਦੇਖੋ ਕਰਮ ਵਾਲੀ ਦਾ, ਅੱਗੋਂ ਵੀ ਤੇ ਪਿਛਾਂੋਂ ਵੀ।
ਇਹ ਦੂਜਾ ਸੂਆ ਚਾਰ ਦੰਦ ਆ ਜਗਜੀਤ ਵੀਰੇ।
ਹਜੇ ਇਹ ਕਿੰਨੇ ਦਿਨ ਲੈ ਜੂਗੀ ਹਜੇ?
ਹਜੇ ਵੀ ਜਗਜੀਤ ਇਹ ਮੇਰੇ ਹਿਸਾਬ ਨਾਲ ਦੋ ਚਾਰ ਪੰਜ ਦਿਨ ਨਹੀਂ ਬੱਚਾ ਦਿੰਦੀ।
ਠੀਕ ਹੈ, ਕੀ ਇਹਦਾ ਰੇਟ ਰਹਿਣਾ ਬਾਈ?
ਜਗਜੀਤ ਉਦੋਂ ਮੰਗਿਆ ਸੀ ਆਪਾਂ ਇਹਦਾ ਦੋ ਲੱਖ ਤੀਹ ਹਜ਼ਾਰ ਰੁਪਈਆ, ਤੇ ਅੱਜ ਬਾਈ ਵੱਛੀ ਦੇਵਾਂਗੇ ਆਪਾਂ ਢਾਈ ਲੱਖ ਰੁਪਈਏ ਦੀ।
ਹੂੰ ਠੀਕ ਹੈ, ਖੋਲੀ ਬਾਈ। ਦੋਸਤੋ ਫਿਕਸ ਹਵਾਨਾ ਮੇਰੇ ਖਿਆਲ 'ਚ ਪਿਛਲੀਆਂ ਕੁਛ ਵੀਡੀਓ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਆਇਆ ਹੋਣਾ, ਹਾਲਾਂਕਿ ਟੌਪ ਦੀਆਂ ਹੀ ਗਾਵਾਂ ਹੁੰਦੀਆਂ ਬਿਨਾਂ ਸ਼ੱਕ। ਲਹਿਦੀ ਇਕੱਲੇ ਦੀ ਫੋਟੋ ਜਾਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਖਿਆਲ 'ਚ ਸਭ ਤੋਂ ਜ਼ਿਆਦਾ ਵਿਊ ਆਉਣਗੇ ਇਹਨੂੰ ਆਪਣੇ ਚੈਨਲ ਦੇ ਉੱਤੇ। ਇਹਦੀ ਬਣਾਵਟ ਦੇਖ ਲਓ ਤੁਸੀਂ, ਉਦੋਂ ਹਵਾਨਾ ਉਵੇਂ ਦਿਸਦਾ ਨਹੀਂ ਸੀ, ਅੱਜ ਹਵਾਨਾ ਭਰਿਆ ਦਿਸਦਾ। ਅੱਜ ਚਾਰ ਚੰਨ ਲਾਏ ਆ ਇਹਦੀ ਬਿਊਟੀ ਨੂੰ ਇਹਦੇ ਹਵਾਨੇ ਨੇ। ਫਿਕਸ ਫੁੱਲ ਭਰਿਆ ਵਿਆ, ਅਗਾੜੀ ਚੰਗੀ, ਪਿਛਾਂਹ ਚੰਗਾ ਹਵਾਨਾ।
ਫੇਸ ਕੱਟ ਦੇਖੋ ਜਗਜੀਤ ਨੂੰ ਕਰਮਾਂ ਨੇ ਪ੍ਰਮਾਤਮਾ ਨੇ ਕਿੱਦਾਂ ਦਾ ਲਾਇਆ ਵਾ।
ਸਹੀ ਹੈ। ਸੋ ਦੋਸਤੋ ਚਿਹਰੇ ਦੀ ਬਣਾਵਟ ਦੇਖੋ, ਹਾਈਟ ਲੈਂਥ ਫੁੱਲ ਹੈ, ਢਾਈ ਲੱਖ ਦੀ ਵੈੜ, ਪਰ ਨਗੀਨਾ ਹੈ ਇੱਕ, ਮਨ ਖੁਸ਼ ਕਰੂਗੀ ਜਿਹੜਾ ਵੀਰ ਆ ਕੇ ਦੇਖਦਾ। ਤੁਸੀਂ ਜ਼ਰੂਰ ਕੋਲ ਖੜ ਕੇ ਦੇਖਿਓ, ਪਸ਼ੂ ਸੋਹਣਾ ਹਰੇਕ ਇਨਸਾਨ ਨੂੰ ਲੱਗਦਾ। ਤੁਸੀਂ ਪੈਸੇ ਲਾਉਣੇ ਆ ਤਾਂ ਆਪਦੀ ਸਮਝ ਨਾਲ ਲਾਓਗੇ, ਪਰ ਮੈਂ ਜੋ ਇਹਨੂੰ ਸਾਹਮਣੇ ਦੇਖ ਰਿਹਾ, ਕਿਉਂਕਿ ਇਹਨੂੰ ਮੈਂ ਕੱਚੀ ਨੂੰ ਵੀ ਦੇਖਿਆ ਤੇ ਹੁਣ ਇਹਨੂੰ ਦੁਬਾਰਾ ਤਿਆਰ ਹੋਈ ਨੂੰ ਵੀ ਦੇਖ ਰਹੇ ਹਾਂ।
ਜਗਜੀਤ ਹੁਣ ਤੁਸੀਂ ਇਹਨਾਂ ਦੇ ਹੂਫਸ ਤੇ ਮਾਰ ਕੇ ਦੇਖੋ, ਦਸ ਸਾਲ ਬੰਦਾ ਰੱਖ ਲੇ, ਨਾ ਇਹਨੂੰ ਪੈਰਾਂ ਦੀ ਦਿੱਕਤ, ਨਾ ਇਹਨੂੰ ਥਣਾਂ ਦਾ ਰੋਗ, ਨਾ ਇਹਨੂੰ ਕੋਈ ਮਸਟੈਟਸ, ਨਾ ਕੋਈ ਇਹਦੇ ਬੱਚੇ ਜਿੱਦਾਂ ਦੇ ਮਰਜ਼ੀ ਬੰਦਾ ਪੈਦਾ ਕਰ ਸਕਦਾ ਇਹ ਤੋਂ।
ਹੂੰ ਹੂੰ ਸਹੀ। ਦੋਸਤੋ ਬਿਊਟੀ ਦੇਖੋ ਵੈੜ ਦੀ।
ਇਹ ਵੀਹ ਸਾਲਾਂ ਦੀ ਆਪਾਂ ਜਿਹੜਾ ਅਗਲੇ ਨੂੰ ਕਹਿ ਦਿੰਦੇ ਨਾ ਬਾਈ ਇਹ ਬਰੀਡ ਹੈ, ਇਹਨੇ ਨਿਖਰਨਾ, ਇਹ ਤਾਂ ਹੀ ਇਹਦਾ ਸੌਦਾ ਵੀ ਹੋ ਗਿਆ ਸੀ ਇੱਕ ਭਰਾ ਨਾਲ, ਉਹ ਬਸ ਹੁਣ ਆਪਾਂ ਵੇਚ ਫਿਰ ਕਹਿ ਨਹੀਂ ਸਕਦੇ ਅਗਲੇ ਨੂੰ, ਇੱਕ ਹਜ਼ਾਰ ਰੁਪਈਆ ਪਾ ਕੇ ਰੋਕਤੀ ਸੀ।
ਹੂੰ ਹੂੰ
ਨਹੀਂ ਇਹ ਦਸ ਬੰਦਿਆਂ ਨੇ ਫੋਨ ਬੜੇ ਕੀਤੇ ਇਹਦੇ ਵੀ ਬਾਈ ਇਹ ਵੱਛੀ ਲੈਣੀ ਆ ਸੀਗਾ ਯਾਰ, ਇਹਦਾ ਸੌਦਾ ਹੋ ਗਿਆ।
ਠੀਕ ਹੈ। ਆ ਇਦੋਂ ਅੱਗੇ ਜਿਹੜੀ ਵੈੜ ਖੜੀ ਹੋਈ,
ਜਗਜੀਤ ਵੀਰੇ ਤੀਜਾ ਸੂਆ, ਇਹ ਮੰਨ ਕੇ ਚੱਲੋ ਇੱਕ ਇਦਾਂ ਦੀ ਗਾਂ ਗਈ ਜਿੱਦਾਂ ਦੇ ਮਰਜ਼ੀ ਬੰਦਾ ਇਹ ਤੋਂ ਬੱਚੇ ਪੈਦਾ ਕਰ ਲੇ, ਤੇ ਅਡਰ ਇਹਨੇ ਵੀ ਬੇਮਿਸਾਲ ਪੈਦਾ ਕਰਨਾ ਜਦੋਂ ਤਿਆਰ ਹੋਣਾ।
ਹੂੰ
ਕਿਤੇ ਇਹਨੂੰ ਸੂਈ ਨੂੰ ਚਾਰ ਕੁ ਦਿਨ ਹੋ ਗਏ ਨਾ ਬਾਈ, ਉਹਦੇ ਦੱਸੂਗੀ ਮੇਰੇ 'ਚ ਕੋਈ ਬਰੀਡ ਦੇ ਕੁਆਲਿਟੀ ਹੈ।
ਕਿੰਨਾ ਚਿਰ ਲੈ ਜੂਗੀ? ਹੁਣ ਦਿਨ ਕਿੰਨੇ ਲੈ ਜੂ?
ਹੁਣ ਤਾਂ ਮੇਰੇ ਹਿਸਾਬ ਨਾਲ ਜਗਜੀਤ ਨੇ ਸਵਾਂਦ ਗਾਂ ਗਈ, ਦੋ ਇੱਕ ਦੋ ਦਿਨਾਂ 'ਚ ਚੱਡਾ ਭਰ ਜੂ, ਪੰਜ ਚਾਰ ਦਿਨ ਵੱਧ ਤੋਂ ਵੱਧ ਦੋ ਦਿਨ ਚਾਰ ਦਿਨ।
ਕੀ ਰੇਟ ਰਹੂਗਾ ਇਹਦਾ?
ਜਗਜੀਤ ਇਹ ਦੇਵਾਂਗੇ ਗਾਂ ਆਪਾਂ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ।
ਤੋਰੀ ਇੱਕ ਲੱਖ ਤੇ ਅੱਸੀ ਹਜ਼ਾਰ ਦੀ। ਦੱਸੋ ਗਾਂ ਬੱਚੇ ਲੈਣ ਵਾਲੀ ਹੈ, ਵਜਨ ਚੰਗਾ ਹੈ ਗਾਂ ਦਾ, ਢਾਂਚਾ ਖੁੱਲਾ ਡੁੱਲਾ ਹੈ।
ਪੰਜ ਪੀੜ੍ਹੀਆਂ ਦਾ ਆਪਾਂ ਤੋਂ ਬਾਈ ਇਹਦਾ ਬੰਦਾ ਡਾਟਾ ਲੈ ਸਕਦਾ ਵਾ, ਟੌਪ ਦੇ ਫਾਰਮ ਦੀ ਆ।
ਠੀਕ ਹੈ।
ਕਹਿਣ ਨੂੰ ਦੂਜਾ ਸੂਆ ਕਹਿ ਦੋ, ਛੇ ਦੰਦ ਆ ਇਹ, ਪਰ ਓਰੀਜਨਲ ਤੀਜਾ ਸੂਆ, ਇਹਨੇ ਦੂਜੇ ਸੂਏ ਛਿਆਲੀ ਕਿਲੋ ਦੁੱਧ ਦਿੱਤਾ ਬਾਈ।
ਹੂੰ ਠੀਕ ਹੈ,
ਦੇਖੋ ਹੁਣ ਇਹਨੂੰ ਪੇਟਾ, ਬਾਡੀ ਦੀ ਬਣਾਵਟ, ਆ ਰਿਬਸ ਜਿਹਨੂੰ ਆਪਾਂ ਪਸਲੀਆਂ ਕਹਿ ਦਿੰਦੇ ਆ, ਇਹਨਾਂ ਦਾ ਗੈਪ, ਢਾਂਚਾ, ਪਿੱਠ ਪੁੜੇ ਦੀ ਚੜਾਈ, ਮਗਰੋਂ ਚੜਾਈ, ਅਡਰ ਦਾ ਆਕਾਰ ਵੇਖੋ, ਇੱਕ ਇੱਕ ਅੰਗ ਇਹਦੇ ਵਿੱਚ ਜਿਹੜਾ ਆਪਾਂ ਕੁਆਲਿਟੀ ਕਹਿ ਦਈਏ ਉਹ ਲੱਗਿਆ ਵਾ।
ਸਹੀ ਹੈ। ਸੋ ਦੋਸਤੋ ਕੱਟ ਵਾਲਾ ਹਵਾਨਾ
ਇੱਥੋਂ ਦੀ ਨਾ ਇੱਕ ਐਂ ਵੇਖੋ ਇਹਦਾ ਬਾਈ ਅਗਲਾ ਪਿਛਲਾ ਆ ਫੋਰ ਅਡਰ ਤੇ ਬੈਕ ਅਡਰ ਕਿੱਦਾਂ ਦਾ ਲੱਗਾ ਵਾ।
ਸਹੀ ਹੈ। ਤੋਰ ਦੀ ਬੱਬੂ।
ਸੋ ਸੋ ਅੱਗੋਂ ਪਿੱਛੋਂ ਹਵਾਨਾ ਪੂਰਾ ਚੰਗਾ, ਹਜੇ ਗਾਂ ਨੇ ਪੂਰਾ ਭਰਨਾ ਹੈ। ਸੋ ਇਹ ਤੋਂ ਬਾਅਦ ਚ ਤੁਹਾਨੂੰ ਲਾਸਟ ਉੱਤੇ ਜਿਹੜੀ ਗਾਂ ਦਿਖਾਉਣੀ ਹੈ, ਜਿੰਨੇ ਵੀ ਸ਼ਬਦ ਬੋਲ ਲਾਂਗੇ ਉਨੇ ਹੀ ਘਟਣਗੇ। ਇਦਾਂ ਦਾ ਹਵਾਨਾ, ਏਡਾ ਕੱਦ ਕਾਠ, ਹਵਾਨੇ ਦੇ ਉੱਤੇ ਨਾੜਾਂ, ਫੁਲਕਾਰੀ ਵਾਲਾ ਡਿਜ਼ਾਈਨ ਹੈ। ਕਾਲੇ ਬਾਈ, ਲਾਸਟ ਉੱਤੇ ਜਿਹੜੀ ਗਾਂ ਦਿਖਾ।
ਜਗਜੀਤ ਵੀਰੇ, ਇਹਦੀ ਆਪਾਂ ਜਿੰਨੀ ਤਾਰੀਫ ਕਰ ਲਈਏ ਓਨੀ ਥੋੜੀ ਆ। ਇਹ ਜਿਹੜੇ ਬੰਦੇ ਨੇ ਕੰਪੀਟੀਸ਼ਨ ਲਈ ਕਰਨਾ ਨਾ, ਉਹਦੇ ਲਈ ਇਹ ਬੈਸਟ ਆਪਸ਼ਨ ਆ।
ਹੂੰ ਠੀਕ ਹੈ।
ਇਹ ਉਹ ਵੈੜ ਆ ਜਿੱਤੋਂ ਆਪਾਂ ਚਿੱਟੀ ਵੈੜ ਆਪਣੀ ਉਹ ਬਾਈ ਮੇਲਾ ਜਿੱਤੀ, ਅਮਨਾ ਮੁੰਡਾ ਵੀਰ ਆਪਣਾ ਮਿੱਤਰ ਆ।
ਹਾਂ
ਇਹ ਲਿਊਡੌਕਸ ਦੀ ਖੁਦ ਆ, ਮੈਸੀ ਦੀ ਇਹਦੀ ਮਾਂ ਸੀ, ਜਮਾਸਕਾ ਦੇ ਤੇ ਸੀਮਨ ਲੱਗਾ ਸੀ।
ਹੂੰ
ਜੇ ਕਿਤੇ ਵੱਛੀ ਦੇ ਜਾਂਦੀ ਲੱਖ ਰੁਪਏ ਦੀ ਆਪਾਂ ਐਟ ਪ੍ਰੈਜ਼ੈਂਟ ਵੱਛੀ ਰੱਖ ਲਈਏ, ਵੱਛਾ ਦੇਗੀ ਬਾਈ ਇਹ।
ਠੀਕ ਹੈ, ਬੱਚਾ ਦੇਗੀ ਹੈ। ਠੀਕ ਹੈ।
ਕਾਵਿੰਗ ਬੜੀ ਏ ਕਲਾਸ ਹੋਈ, ਜੇਰ ਜੂਰ ਓਕੇ, ਪ੍ਰਮਾਤਮਾ ਦੀ ਮਿਹਰ ਨਾਲ ਆਪਣੇ ਕੋਲੇ ਵਿਦ ਵੀਡੀਓ ਆ। ਇੱਕ ਤਾਂ ਕਹਿਣ ਵਾਲੀ ਹੁੰਦੀ ਹੈ, ਮੇਰਾ ਫੋਨ ਵੱਡਾ ਦਿਓ।
ਸੋ ਦੋਸਤੋ, ਬਾਈ ਨੇ ਮੋਬਾਈਲ ਕੱਢ ਲਿਆ।
ਆਹ ਵੇਖੋ ਬਾਈ ਜੀ, ਵੈੜ ਇਹ ਦਿਸੀ ਜਾਂਦੀ ਹੈ ਨਾ।
ਹੂੰ ਹੂੰ
ਤੇ ਹੁਣ ਮਾਲਕ ਦੇ ਮੂੰਹੋਂ ਸੁਣਿਓ ਵੀ ਇਹਨੇ ਕਿੰਨਾ ਦੁੱਧ ਦਿੱਤਾ। ਆਪਣਾ ਤਾਂ ਚਲੋ ਅਗਲਾ ਕਹਿ ਜਾਂਦਾ ਵੀ ਖਣੀ ਵਪਾਰ ਵੇਸ ਵਾਲੇ ਆ।
ਹੂੰ
ਬਾਈ, ਦੱਸੋ ਡਿਟੇਲ ਵੈੜ ਦੀ ਜੀ।
ਲੂਡੌਕਸ।
ਠੀਕ ਹੈ, ਸੂਆ ਕਿੰਨਾ ਬਾਈ?
ਸੂਆ ਦੂਜਾ।
ਠੀਕ ਹੈ ਜੀ। ਦੁੱਧ ਕਿੰਨਾ ਦਿੱਤਾ ਪਹਿਲਾਂ ਨੇ?
ਹਾਂ, ਪਹਿਲਣ ਦਾ ਦੁੱਧ ਇਹਦਾ ਸੀਗਾ ਪੰਜਾਹ ਦੇ ਲਗਭਗ, ਤਿੰਨ ਟਾਈਮ ਦੀ ਮਿਲਕਿੰਗ।
ਠੀਕ ਹੈ ਜੀ। ਓਕੇ ਜੀ।
ਦੋ ਟਾਈਮ ਦੀ ਮਿਲਕਿੰਗ ਸੀਗਾ ਸੰਤਾਲੀ ਅਠਤਾਲੀ।
ਠੀਕ ਹੈ ਜੀ। ਤੇ ਅੱਗੇ ਲੱਗਾ ਕੀ ਇਹਦੇ ਜੀ ਅੱਗੇ?
ਤੇ ਮਾਂ ਇਹਦੀ ਹੈਗੀ ਮੈਸੀ ਦੀ। ਅੱਗੇ ਹੈਗੀ ਆ
ਇਹ ਆਹ ਦੇਖੋ,
ਤੇ ਜੀ ਅੱਗੇ।
ਅੱਗੇ ਹੈਗੀ ਆ ਜਮਾਸਕਾ ਤੋਂ ਗਾਂ।
ਸੋ ਦੋਸਤੋ, ਉਹ ਡਾਟਾ ਜਿਹੜਾ ਫਾਰਮਰ ਨੇ ਖੁਦ ਦੱਸਿਆ ਉਹ ਤੁਹਾਨੂੰ ਸੁਣਾਤਾ। ਜਮਾਸਕਾ ਦਾ ਸੀਮਨ ਲੱਗਾ ਸੀ, ਟੌਪ ਦੀ ਕੁਆਲਿਟੀ।
ਲਿਊਡੌਕਸ ਦੀ ਖੁਦ ਆ ਬਾਈ, ਮੈਸੀ ਦੀ ਇਹਦੀ ਮਦਰ ਆ। ਹਜੇ ਤਾਂ ਜਗਜੀਤ ਵੀਰੇ ਨੇ ਅੱਜ ਸੁਬਾਹ ਕਾਵਿੰਗ ਕੀਤੀ ਆ, ਜਿੱਦੇ ਇਹਨੂੰ ਪੱਚੀ ਅਠਾਈ ਤੀਹ ਦਿਨ ਹੋ ਗਏ ਨਾ ਕਾਵਿੰਗ ਹੋਈ ਨੂੰ, ਉਹਦੇ ਇਹਨੇ ਦੱਸਣਾ ਵੀ ਮੈਂ ਕੀ ਚੀਜ਼ ਆ।
ਹੂੰ ਹੂੰ
ਹੁਣ fore udder, back udder, veins, ਲੱਤ, ਪੇਟਾ, ਪਿੱਠ ਪੁੜਾ, ਡਿਜ਼ਾਈਨ, ਜਿੱਥੇ ਮਰਜ਼ੀ ਬੰਦਾ ਕੰਪੀਟੀਸ਼ਨ ਚ ਲੈ ਜੇ।
ਕੀ ਰੇਟ ਰਹਿਣਾ ਇਹਦਾ?
ਜਗਜੀਤ, ਇਹਦਾ ਮੁੱਲ ਉਵੇਂ ਕਰਨ ਨੂੰ ਜਿਹੜਾ ਮਰਜ਼ੀ ਕਰ ਲਵੇ, ਜਿਹੜਾ ਜੈਸ ਨੂੰ ਲੈਣ ਦੇਣਾ ਸਾਢੇ ਤਿੰਨ ਲੱਖ ਰੁਪਏ ਦੀ ਵੱਛੀ ਦੇ।
ਖੋਲੀ ਬਈ। ਸੋ ਦੋਸਤੋ, ਨਗੀਨਾ ਹੈ। ਮੈਂ ਵਾਰ-ਵਾਰ ਜਦੋਂ ਇਦਾਂ ਦੀਆਂ ਗਾਵਾਂ ਦੇਖਦਾ, ਇੱਕ ਗੱਲ ਕਰਦਾ ਹੁੰਦਾ ਵੀ ਪੀ ਡੀ ਐਫ ਵਰਗੀ ਸੰਸਥਾ ਦਾ ਧੰਨਵਾਦ ਹੈ ਜਿਹਨੇ ਇਦਾਂ ਦੀਆਂ ਗਾਵਾਂ ਤਿਆਰ ਕਰਵਾਤੀਆਂ, ਸਹਿਯੋਗ ਦਿੱਤਾ ਫਾਰਮਰ ਨੂੰ।
ਲੈ ਪੁੱਤ, ਲੱਭੂ ਪੁੱਤ ਨਾਲ ਤੋਰ ਵੀਰੇ ਦੇ ਗਾ, ਧੱਕਾ ਨਾ ਕਰ।
ਕੰਪੀਟੀਸ਼ਨ ਲੈਵਲ ਦੀਆਂ ਗਾਵਾਂ ਤੇ ਵਰਲਡ ਲੈਵਲ ਦੇ ਕੰਪੀਟੀਸ਼ਨ ਦੀਆਂ ਗਾਵਾਂ ਇਹ।
ਧੱਕਾ ਕਰੂ, ਧੱਕਾ ਕਰੂ, ਧੱਕਾ।
ਫਾਰਮਾਂ 'ਚੋਂ ਦੋਸਤੋ ਖੁੱਲੀਆਂ ਆਉਂਦੀਆਂ, ਫਾਰਮ 'ਚੋਂ ਦੋਸਤੋ ਆਈ ਆ ਤਾਂ ਥੋੜਾ ਜਿਹਾ ਪਸ਼ੂ ਆਪਦੇ ਹਿਸਾਬ ਨਾਲ ਤੁਰਦਾ।
ਬੜਾ ਕਰ ਦਿੰਦਾ
ਥੋੜੇ ਦਿਨਾਂ ਦੇ ਵਿੱਚ ਜੇ ਪ੍ਰੈਕਟਿਸ ਕਰਾਉਣੀ ਹੋਵੇ ਤਾਂ ਭਾਵੇਂ ਜਿਹੜੇ ਮਰਜ਼ੀ ਮੁਕਾਬਲੇ 'ਚ ਲੈ ਜਾਓ। ਮਿਲਕਿੰਗ ਦਾ ਕੰਪੀਟੀਸ਼ਨ ਪੀ ਡੀ ਐਫ ਏ ਵੱਲੋਂ ਦੋਸਤੋ ਆ ਰਿਹਾ, ਸੋਲਾਂ, ਸਤਾਰਾਂ ਤੇ ਅਠਾਰਾਂ ਦਸੰਬਰ ਦਾ ਹੈ। ਮੈਂ ਨਹੀਂ ਕਹਿੰਦਾ ਵੀ ਤੁਸੀਂ ਮਿਲਕਿੰਗ ਲਈ ਖਰੀਦੋਗੇ ਜਾਂ ਕੰਪੀਟੀਸ਼ਨ ਲਈ ਖਰੀਦੋਗੇ, ਪਰ ਉਹਨੂੰ ਧਿਆਨ 'ਚ ਰੱਖ ਸਕਦੇ ਹੋ ਜੇ ਕੋਈ ਵੀਰ ਸਮਝਦਾ ਵੀ ਮੈਂ ਇਸ ਗਾਂ ਦੇ ਜ਼ਰੀਏ ਉਸ ਮੁਕਾਬਲੇ 'ਚ ਹਿੱਸਾ ਲੈ ਸਕਦਾ, ਉਹ ਤੁਹਾਡੀ ਆਪਣੀ ਸਮਝ ਹੈ।
ਬਾਈ। ਹੁਣ ਇਹਨੂੰ ਸਟਰਕਚਰ ਦੇਖ, ਬਾਡੀ ਬਣਤਰ, ਪਿੱਠ ਪੁੜੇ ਦੀ ਬਣਾਵਟ, ਫੋਰ ਅਡਰ, ਬੈਕ ਅਡਰ। ਬੰਦਾ ਹੁਣ ਤੁਸੀਂ ਵੀਹ ਸਾਲ ਦੀ ਮਿਹਨਤ ਹੈ, ਜਿੱਦਾਂ ਦੇ ਮਰਜ਼ੀ ਬੰਦਾ ਗਾਂਹ ਬੱਚੇ ਪੈਦਾ ਕਰ ਲੂ।
ਸਹੀ ਹੈ। ਸੋ ਇੱਕ ਵਾਰ ਪੇਮੈਂਟ ਜ਼ਰੂਰ ਲੱਗੂਗੀ, ਪਰ ਵਾਕਈ ਐਡਵਾਂਸ ਹੋ ਜਾਓਗੇ ਇੰਨੇ ਸਾਲ, ਕਿਉਂਕਿ ਜੇ ਆਪਾਂ ਘੱਟ ਦੁੱਧ ਵਾਲੀਆਂ ਜਾਂ ਕ੍ਰਾਸ ਬਰੀਡ ਗਾਂ ਤੋਂ ਸ਼ੁਰੂਆਤ ਕਰਦੇ ਹਾਂ ਤੇ ਇੰਨਾ ਟਾਈਮ ਲੱਗੂਗਾ। ਪਿਆਰਾ ਸਟਰਕਚਰ ਦੋਸਤੋ ਬਹੁਤ, ਜਿੰਨੀ ਕੁ ਮੇਰੀ ਸਮਝ ਹੈ। ਡਿਮਾਂਡ ਕੱਲੇ ਕੱਲੇ ਪਸ਼ੂ ਦੀ ਵੀਡੀਓ ਦੇ ਵਿੱਚ ਹੈ। ਲੈ ਚੱਲੀ ਬਾਈ। ਸੋ ਆਸ ਇਹੀ ਕਰੂੰਗਾ ਵੀ ਉਹ ਭਰਾ ਜ਼ਰੂਰ ਖੁਸ਼ ਹੋਣਗੇ ਜਿਹੜੇ ਚਾਹੁੰਦੇ ਆ ਵੀ ਰੇਟ ਵੀਡੀਓ 'ਚ ਹੋਣ, ਤੇ ਉਹਨਾਂ ਤੋਂ ਮਾਫੀ ਹੈ ਜਿਨ੍ਹਾਂ ਨੇ ਸਸਤਾ ਪਸ਼ੂ ਖਰੀਦਣਾ ਹੁੰਦਾ, ਕਈ ਵਾਰ ਪੈਸੇ ਨਹੀਂ ਲਾਉਣੇ ਹੁੰਦੇ ਤਾਂ ਉਹਨਾਂ ਨੂੰ ਰੇਟ ਉੱਚੇ ਵੀ ਲੱਗ ਸਕਦੇ ਹੁੰਦੇ, ਪਰ ਇਹ ਕੁਆਲਿਟੀ ਛੇਤੀ ਤਿਆਰ ਨਹੀਂ ਹੁੰਦੀ ਤੇ ਜਿਹੜਾ ਤਿਆਰ ਕਰਦਾ ਕੁਦਰਤੀ ਸਬੱਬ ਬਣਦਾ ਇਹਨਾਂ ਪਸ਼ੂਆਂ ਦਾ ਜਿਹੜੇ ਹੋਰ ਫਾਰਮਾਂ 'ਚ ਜਾਂਦੇ ਆ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਪਸ਼ੂ ਦੋਸਤੋ ਵਿਕਾਊ ਸੀਗੇ ਤੇ ਤੁਹਾਨੂੰ ਸਾਰੇ ਨਗ ਦਿਖਾਤੇ ਆ। ਬਾਕੀ ਹੁਣ ਇਦੋਂ ਅੱਗੇ ਤੁਹਾਡਾ ਕੰਮ ਆ ਵੀ ਤੁਸੀਂ ਆ ਕੇ ਦੇਖੋ, ਤਸੱਲੀ ਕਰੋ ਜਿਹੜਾ ਪਸ਼ੂ ਖਰੀਦਣਾ ਚਾਹੁੰਦੇ ਆ।
ਇਹ ਤੇ ਨਾ ਜਗਜੀਤ ਵੀਰੇ, ਜਿਹੜੇ ਵੀ ਭਰਾ ਨੇ ਮੰਨ ਕੇ ਚੱਲੋ ਵੀ ਪੇਮੈਂਟ ਇਨਵੈਸਟ ਕਰਨੀ ਹੈ, ਇਹ ਵੱਛੀ ਤੇ ਉਹ ਵੱਛੀ, ਬੰਦਾ ਬਰੀਡ ਤੇ ਲਾਜਵਾਬ ਇਦੂ ਗਾਂਹ ਬੱਚੇ ਪੈਦਾ ਕਰ ਸਕਦਾ।
ਹੂੰ ਸਹੀ ਹੈ। ਸੋ ਧੰਨਵਾਦ।